ਜਨਮ ਮਰਨ ਤੋਂ ਡਰ ਲੱਗਦਾ ਹੋਵੇ, ਉਹ ਸਾਧੂ ਦੀ ਸੰਗਤ ਕਰੇ, ਉਹਦਾ ਡਰ ਦੂਰ ਹੋ ਜਾਂਦਾ। ਪਾਤਸ਼ਾਹ ਨੇ ਬਚਨ ਕਹੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦਾ ਧਿਆਵੈ। ਅੱਗੇ ਕਿਹਾ ਭਾਈ, ਜੇ ਕੋ ਜਨਮ ਮਰਨ ਤੇ ਡਰੈ, ਕਿਸੇ ਨੂੰ ਡਰ ਲੱਗਦਾ ਹੋਵੇ ਜਨਮ ਮਰਨ ਤੋਂ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਭਾਈ ਉਹ ਸਾਧੂ ਦੀ ਸੰਗਤ ਕਰੇ ਤਾਂ ਜਨਮ ਮਰਨ ਦਾ ਡਰ ਦੂਰ ਹੋ ਜਾਂਦਾ। ਇਹ ਕਿਉਂ? ਸਰੀਰ ਉਹਨਾਂ ਦਾ ਸਾਡੇ ਵਰਗਾ ਹੀ ਹੁੰਦਾ ਹੈ, ਪਰ ਉਹਨਾਂ ਦੇ ਸਰੀਰ ਵਿੱਚ ਆਮ ਲੋਕਾਂ ਨਾਲੋਂ ਸ਼ਕਤੀ ਜਿਹੜੀ ਹੈ ਉਹ ਅਲੱਗ ਹੁੰਦੀ ਹੈ। ਇਹਨੂੰ ਤੁਸੀਂ ਮਨਮਤ ਨਾ ਸਮਝਿਓ, ਜੋ ਬਚਨ ਮੈਂ ਕਹਾਂਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਕੋਰਡਿੰਗ। ਸਾਡੇ ਸਰੀਰ ਵਿੱਚ ਉਹ ਸ਼ਕਤੀ ਨਹੀਂ ਹੁੰਦੀ ਜਿਹੜੀ ਸਾਧੂ ਦੇ ਉਸ ਪੰਜ ਭੌਤਿਕ ਸਰੀਰ ਦੇ ਵਿੱਚ ਕੰਮ ਕਰਨ ਲੱਗ ਪੈਂਦੀ ਹੈ। ਆਮ ਲੋਕਾਂ ਦੀ ਸਰੀਰਕ ਸ਼ਕਤੀ ਜਿਹੜੀ ਹੈ, ਆਤਮਿਕ ਸ਼ਕਤੀ ਜਿਹੜੀ ਹੈ, ਉਹ ਸਰੀਰ ਦੇ ਇੰਦਰੀਆਂ ਰਾਹੀਂ ਵੇਸਟ ਹੁੰਦੀ ਹੈ। ਜਿਹੜੀ ਸ਼ਕਤੀ ਸਰੀਰ ਵਿੱਚ ਆਤਮਿਕ ਤੌਰ ਤੇ ਟਿਕਾਅ ਬਣਦਾ ਹੈ, ਸਾਧ ਸੰਗਤ ਤੋਂ ਸ਼ਕਤੀ ਆਮ ਜਿਹੜੇ ਆਪਾਂ ਲੋਕ ਹਨ, ਆਪਣੀ ਸ਼ਕਤੀ ਵੇਸਟ ਹੋ ਜਾਂਦੀ ਹੈ ਨੌਆਂ ਇੰਦਰੀਆਂ ਦੇ ਰਾਹੀਂ, ਅੱਖਾਂ ਰਾਹੀਂ, ਜ਼ੁਬਾਨ ਰਾਹੀਂ, ਕੰਨਾਂ ਰਾਹੀਂ, ਇਹਨਾਂ ਇੰਦਰੀਆਂ ਤੋਂ ਸ਼ਕਤੀ ਬਾਹਰ ਖਤਮ ਹੋ ਜਾਂਦੀ ਹੈ। ਸਿਆਣੇ ਪੁਰਸ਼ ਕਹਿੰਦੇ ਨੇ, ਜੇ ਕੋਈ ਬਹੁਤ ਜ਼ਿਆਦਾ ਬੋਲਦਾ ਹੋਵੇ ਤਾਂ ਸਾਧ ਸੰਗਤ ਤੋਂ ਬੰਦਾ ਬੁੱਧੀਮਾਨ ਨਹੀਂ ਹੋ ਸਕਦਾ। ਬੁੱਧੀਮਾਨ ਬੰਦੇ ਦੀ ਨਿਸ਼ਾਨੀ ਹੈ ਉਹ ਘੱਟ ਬੋਲਦਾ ਹੋਏਗਾ, ਉਹ ਬਹੁਤ ਬਰੀਕ ਅਕਲ ਦਾ ਮਾਲਕ ਹੋਏਗਾ। ਇਹ ਦੁਨਿਆਵੀ ਤੌਰ ਤੇ ਹੈ। ਹਾਲਾਂਕਿ ਉਹਨੇ ਸਿਰਫ ਇੱਕੋ ਹੀ ਇੰਦਰਾ ਸਾਧਿਆ, ਭਾਵ ਉਹਨੇ ਬੋਲਣਾ ਬਹੁਤਾ ਬੰਦ ਕੀਤਾ ਹੈ, ਉਹਨੇ ਘੱਟ ਬੋਲਣਾ ਸ਼ੁਰੂ ਕਰ ਦਿੱਤਾ ਹੈ, ਉਹਨੇ ਆਪਣੇ ਬੋਲਣ ਉੱਤੇ ਪਾਬੰਦੀ ਰੱਖੀ ਹੈ, ਤਾਂ ਸਾਧ ਸੰਗਤ ਉਹਦੀ ਸ਼ਕਤੀ ਇੰਨੀ ਵੱਧ ਜਾਂਦੀ, ਉਹ ਹਜ਼ਾਰਾਂ ਲੋਕਾਂ ਨਾਲੋਂ ਵੱਧ ਸਿਆਣਾ ਹੋ ਜਾਂਦਾ। ਜਿਹੜੇ ਰਾਜਨੀਤਿਕ ਲੋਕ ਜ਼ਿਆਦਾ ਬੋਲਦੇ ਹੋਣ, ਉਹ ਰਾਜਨੀਤੀ 'ਚ ਫੇਲ ਹੋ ਜਾਂਦੇ ਨੇ। ਜਿਹੜੇ ਬਹੁਤ ਸਿਖਰ ਤੇ ਪਹੁੰਚਦੇ ਨੇ, ਉਹਨਾਂ ਦਾ ਤੁਸੀਂ ਵੇਖੋਗੇ ਉਹ ਬੋਲਣਗੇ ਘੱਟ। ਹਜ਼ਾਰਾਂ ਲੋਕ ਉਹਨਾਂ ਨੂੰ ਮਾੜਾ ਕਹੀ ਜਾਣ, ਨਿੰਦਿਆ ਕਰੀ ਜਾਣ, ਉਹ ਬੰਦੇ ਬੋਲਦੇ ਨਹੀਂ। ਜਿੰਨਾ ਘੱਟ ਬੋਲਣਗੇ ਉਨੀ ਸ਼ਕਤੀ ਉਹਨਾਂ ਦੀ ਵੱਧਦੀ ਹੈ। ਸਿਰਫ ਇੱਕੋ ਹੀ ਇੰਦਰਾ ਸਾਧਿਆ ਤਾਂ ਬਾਹਰੀ ਤੌਰ ਤੇ ਉਹ ਬੰਦੇ ਦੀ ਪਾਵਰ ਸ਼ਕਤੀ ਵਧਣ ਲੱਗ ਪੈਂਦੀ ਹੈ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਸਾਧੂ ਹੁੰਦਾ ਹੈ, ਉਹ ਆਪਣੇ ਨੌ ਦੇ ਨੌ ਇੰਦਰੇ ਸਾਧ ਕੇ ਰੱਖਦਾ ਹੈ।
ਉਹਦੀ ਆਤਮਿਕ ਸ਼ਕਤੀ ਅੰਦਰ ਇੰਨੀ ਜਮ੍ਹਾਂ ਹੋਣ ਲੱਗ ਪੈਂਦੀ ਹੈ, ਉਹ ਆਪਣੇ ਨਾਲ ਨਾਲ ਆਪਣੇ ਪਰਿਵਾਰ, ਆਪਣੇ ਸੰਗੀ ਸਾਥੀਆਂ ਦਾ ਭਲਾ ਕਰ ਸਕਦਾ ਹੈ। ਉਹਦੇ ਵਿੱਚ ਇੰਨੀ ਸ਼ਕਤੀ ਆ ਜਾਂਦੀ ਹੈ, ਉਹਦੀ ਪਹੁੰਚ ਸਿੱਧੀ ਰੱਬ ਤੱਕ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੀ ਸੰਸਾਰ ਦੇ ਲੋਕਾਂ ਤੋਂ ਪਹੁੰਚ ਇੰਨੀ ਉੱਪਰ ਉੱਠ ਜਾਂਦੀ ਹੈ, ਉਸ ਸਰੀਰਧਾਰੀ ਸਾਧੂ ਦੀ ਪਹੁੰਚ ਰੱਬ ਦੇ ਦਰਬਾਰ ਤੱਕ ਹੋ ਜਾਂਦੀ ਹੈ, ਉਹਦੀ ਪਹੁੰਚ ਸਿੱਧੀ ਰੱਬ ਨਾਲ ਹੋ ਜਾਂਦੀ ਹੈ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਨੌ ਦੁਆਰੇ ਸਾਧ ਸਾਧ ਸਦਾਇਆ। ਕਿਸੇ ਸਾਧੂ ਨੇ ਜਿੱਦਣ ਨੌ ਦੁਆਰੇ ਸਾਧ ਲਏ, ਭਾਈ ਉਦਣ ਉਹ ਸਾਧ ਅਖਵਾਉਣਾ ਸ਼ੁਰੂ ਹੁੰਦਾ। ਉਹਦੇ ਅੰਦਰ ਸ਼ਕਤੀ ਟਿਕਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਤੁਸੀਂ ਹੁਕਮਨਾਮਾ ਸੁਣਦੇ ਹੋ, ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਹੁਕਮ ਕਰਨਗੇ, ਉੱਥੇ ਪਾਤਸ਼ਾਹ ਕਹਿੰਦੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ। ਬ੍ਰਹਮ ਦਾ ਅਰਥ ਰੱਬ, ਬਿੰਦੇ ਦਾ ਅਰਥ ਰੱਬ ਬਾਰੇ ਜਾਣਨਾ, ਬ੍ਰਹਮਤ ਦਾ ਅਰਥ ਹੈ ਸ਼ਕਤੀ। ਭਾਈ ਉਹਦੇ ਅੰਦਰ ਫਿਰ ਰੱਬ ਵਾਲੀ ਸ਼ਕਤੀ ਰਹੈ ਦਾ ਅਰਥ ਟਿਕਣੀ ਸ਼ੁਰੂ ਹੋ ਜਾਂਦੀ ਹੈ। ਜਿਹਨੇ ਆਪਣੇ ਅੰਦਰੇ ਸਾਧਣੇ ਸ਼ੁਰੂ ਕਰ ਲਏ, ਉਹਦੇ ਅੰਦਰ ਰੱਬ ਵਾਲੀ ਸ਼ਕਤੀ ਟਿਕਣੀ ਸ਼ੁਰੂ ਹੋ ਜਾਂਦੀ, ਉਹ ਰੱਬ ਬਾਰੇ ਜਾਣਨਾ ਸ਼ੁਰੂ ਕਰ ਦਿੰਦਾ ਹੈ। ਇੱਕ ਵਾਰ ਫਿਰ ਪੜ੍ਹੋ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਭਾਈ ਇੱਕ ਸ਼ਬਦ ਨਾਲ ਲਿਵ ਜੁੜ ਗਈ, ਨੌ ਇੰਦਰ ਸਾਧ ਲਏ, ਫਿਰ ਬ੍ਰਹਮ ਦੀ ਸ਼ਕਤੀ ਜਿਹੜੀ ਹੈ, ਬ੍ਰਹਮਤ ਉਹਦੇ ਅੰਦਰ ਰਹੈ ਦਾ ਅਰਥ ਟਿਕਣੀ ਸ਼ੁਰੂ ਹੋ ਗਈ। ਉਹ ਸ਼ਕਤੀ ਅੰਦਰ ਟਿਕਾਉ ਵਿੱਚ ਆ ਗਈ, ਉਹਨੇ ਰੱਬ ਨੂੰ ਜਾਣਨਾ ਸ਼ੁਰੂ ਕੀਤਾ। ਸਾਧ ਸੰਗਤ, ਰੱਬ ਨੂੰ ਜਾਣਨ ਵਿੱਚ ਤੇ ਰੱਬ ਨੂੰ ਪੜ੍ਹਨ ਵਿੱਚ ਬਹੁਤ ਵੱਡਾ ਫਰਕ ਹੈ। ਰੱਬ ਬਾਰੇ ਪੜ੍ਹਨ ਵਿੱਚ ਤੇ ਰੱਬ ਨੂੰ ਜਾਣਨ ਵਿੱਚ ਬਹੁਤ ਵੱਡਾ ਫਰਕ ਹੈ। ਅਸੀਂ ਲੋਕ ਪੜ੍ਹ ਕੇ ਸੁਣਾ ਸਕਦੇ ਹਾਂ। ਮੈਂ ਜੋ ਤੁਹਾਨੂੰ ਸੁਣਾ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਪੜ੍ਹ ਕੇ ਸੁਣਾ ਰਿਹਾ, ਰੱਬ ਬਾਰੇ ਜਾਣ ਕੇ ਨਹੀਂ। ਜਾਣਨ ਵਾਲੇ ਹੋਰ ਨੇ, ਜਿਹੜੇ ਜਾਣ ਲੈਂਦੇ ਨੇ, ਸਾਧ ਸੰਗਤ ਤੋਂ ਬ੍ਰਹਮ ਦਾ ਰੂਪ ਹੋ ਜਾਂਦੇ ਨੇ। ਰੱਬ ਬਾਰੇ ਪੜ੍ਹਨਾ, ਜਾਣਕਾਰੀ ਲੈਣੀ ਅਲੱਗ ਗੱਲ ਹੈ, ਪਰ ਰੱਬ ਨੂੰ ਜਾਣ ਲੈਣਾ ਉਹ ਅਲੱਗ ਗੱਲ ਹੈ। ਜਿਵੇਂ ਕਿਸੇ ਨੇ ਪਾਣੀ ਬਾਰੇ ਜਾਣ ਲਿਆ ਕਿ ਪਾਣੀ ਕਿਵੇਂ ਬਣਦਾ, ਵਿਗਿਆਨ ਉਹਦੇ ਬਾਰੇ ਜਾਣ ਸਕਦੀ ਹੈ, ਜਾਣਕਾਰੀ ਦੇਗੀ ਕਿ ਭਾਈ HO2 ਭਾਵ ਦੋ ਗੈਸਾਂ ਹਾਈਡਰੋਜਨ ਔਰ ਆਕਸੀਜਨ, ਇਹਦੇ ਮਿਸ਼ਰਣ ਨਾਲ ਪਾਣੀ ਬਣਦਾ। ਪਰ ਜਿਸ ਬੰਦੇ ਨੂੰ ਪਿਆਸ ਲੱਗੀ ਹੋਵੇ, ਉਹ ਪਾਣੀ ਬਾਰੇ ਜਾਣਦਾ ਹੈ। ਸਾਧ ਸੰਗਤ, ਕੱਲੀ ਜਾਣਕਾਰੀ ਨਹੀਂ, ਕੱਲਾ ਪੜ੍ਹਿਆ ਨਹੀਂ ਹੈ, ਉਹ ਪਾਣੀ ਦੀ ਪਿਆਸ ਨੂੰ ਫੀਲ ਕਰ ਰਿਹਾ ਹੈ ਕਿ ਪਾਣੀ ਦੀ ਸ਼ਕਤੀ ਕੀ ਹੈ, ਉਹਨੂੰ ਉਹ ਫੀਲ ਕਰਦਾ ਹੈ। ਰੋਟੀ ਬਾਰੇ ਜਾਣਨਾ ਚੰਗੀ ਗੱਲ ਹੈ, ਕਣਕ ਦਾ ਆਟਾ ਕਿੱਥੋਂ ਬਣਿਆ, ਇਹਦੇ ਬਾਰੇ ਪੜ੍ਹਾਇਆ ਜਾ ਸਕਦਾ, ਪੜ੍ਹਿਆ ਜਾ ਸਕਦਾ। ਪਹਿਲਾਂ ਕਣਕ ਬੀਜਣੀ ਪੈਂਦੀ ਹੈ, ਫਿਰ ਉੱਗਦੀ ਹੈ, ਇੰਨੇ ਮਹੀਨਿਆਂ ਬਾਅਦ ਫਿਰ ਉਹਨੂੰ ਸਿੱਟੇ ਲੱਗਦੇ ਨੇ, ਫਿਰ ਉਹ ਇੰਨੇ ਚਿਰ ਬਾਅਦ ਪੱਕਦੀ। ਇਹਦੇ ਬਾਰੇ ਪੜ੍ਹਿਆ ਜਾ ਸਕਦਾ ਕਿ ਰੋਟੀ ਕਿੱਥੋਂ ਬਣੀ ਹੈ, ਪਰ ਸਾਧ ਸੰਗਤ, ਰੋਟੀ ਦੀ ਲੱਗੀ ਹੋਈ ਭੁੱਖ ਉਹ ਫੀਲ ਕਰਨ ਤੋਂ ਬਾਅਦ ਰੋਟੀ ਬਾਰੇ ਜਾਣਿਆ ਜਾਂਦਾ ਕਿ ਉਹਦੀ ਸ਼ਕਤੀ ਕੀ ਹੈ। ਐਦਾਂ ਸਾਧ ਸੰਗਤ, ਰੱਬ ਬਾਰੇ ਪੜ੍ਹਨਾ ਅਲੱਗ ਗੱਲ ਹੈ, ਰੱਬ ਨੂੰ ਜਾਣਨ ਵਾਲੇ ਫੀਲ ਕਰ ਲੈਂਦੇ ਨੇ ਰੱਬ ਕੀ ਹੈ, ਉਹ ਮਹਿਸੂਸ ਕਰਦੇ ਨੇ ਅੰਦਰ। ਇਹਨੂੰ ਮਹਾਰਾਜ ਕਹਿੰਦੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਭ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰਿ ਹਿਰਦੈ ਸਦਾ ਵਸਾਏ। ਭਾਈ ਉਹਨੇ ਰੱਬ ਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ। ਹੁਣ 9 ਨਿਧੀਆਂ 18 ਸਿੱਧੀਆਂ ਉਹਨਾਂ ਦੇ ਮਗਰ ਕੰਮ ਕਰਨਗੀਆਂ। ਕਿਉਂ? ਉਹ ਬ੍ਰਹਮਤ ਸ਼ਕਤੀ ਅੰਦਰ ਟਿਕ ਗਈ। ਹੁਣ ਉਹ ਜੋ ਜ਼ਬਾਨ ਤੋਂ ਕਹਿਣਗੇ ਉਹ ਪੂਰਾ ਹੋਣ ਦੀ ਸੰਭਾਵਨਾ ਹੈ। ਹੁਣ ਉਹ ਜੋ ਕੁਝ ਰਸਨਾ ਤੋਂ ਕਹਿ ਦੇਣ ਉਹ ਪੂਰਾ ਹੋਣ ਦੀ ਸੰਭਾਵਨਾ ਹੈ। ਸਾਧ ਸੰਗਤ, ਰੇਹੜੀਆਂ ਬਾਹਰ ਫਰੂਟ ਦੀਆਂ ਭਰੀਆਂ ਪਈਆਂ ਨੇ, ਐਪਲ ਤੇ ਹੋਰ ਪਦਾਰਥਾਂ ਫਰੂਟਾਂ ਨਾਲ ਰੇਹੜੀਆਂ ਦੁਕਾਨਾਂ ਭਰੀਆਂ ਹੋਣਗੀਆਂ, ਪਰ ਸਾਧ ਸੰਗਤ, ਕਈ ਵਾਰ ਸਾਧੂ ਕਿਸੇ ਨੂੰ ਪ੍ਰੇਮ ਵਿੱਚ ਆ ਕੇ ਫਲ ਦੇ ਦਿੰਦਾ, ਉਹ ਬੰਦੇ ਦਾ ਕਲਿਆਣ ਹੋ ਜਾਂਦਾ। ਉਸ ਤਰ੍ਹਾਂ ਦੇ ਐਪਲ ਤਾਂ ਤੁਹਾਨੂੰ ਬਾਹਰ ਵੀ ਮਿਲ ਜਾਣਗੇ, ਉਹ ਤਾਂ ਮੁੱਲ ਖਰੀਦੇ ਜਾ ਸਕਦੇ ਨੇ, ਔਰ ਜਿਹੜੇ ਲਿਆ ਕੇ ਰੱਖੇ ਨੇ ਉਹ ਵੀ ਕਿਸੇ ਸਾਧੂ ਨੇ ਆਪਣੇ ਬਗੀਚੇ 'ਚ ਆਪ ਉਗਾਏ ਨਹੀਂ, ਉਹ ਵੀ ਬਾਜ਼ਾਰ ਮੰਡੀ ਵਿੱਚੋਂ ਨੇ ਫਰੂਟ ਖਰੀਦ ਕੇ ਕਿਸੇ ਨੇ ਲਿਆਂਦਾ। ਪਰ ਜਪਣ ਵਾਲੇ ਦੇ ਅੰਦਰ ਸ਼ਕਤੀ ਬ੍ਰਹਮ ਇੰਨੀ ਟਿਕ ਗਈ ਹੈ, ਉਹਦੇ ਹੱਥਾਂ ਵਿੱਚ ਬਰਕਤ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ। ਕਿਉਂ ਭਾਈ? ਉਹਨੇ 9 ਇੰਦਰੇ ਸਾਧ ਲਏ ਨੇ, 9 ਦੁਆਰੇ ਸਾਧ ਸਾਧ ਸਦਾਇਆ। ਉਹਨੇ 9 ਇੰਦਰੇ ਸਾਧ ਲਏ, ਜਿਹਨੂੰ ਮਹਾਰਾਜ ਕਹਿੰਦੇ 9 ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਫਿਰ ਕੀ ਹੋਇਆ? ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਇਕਨਾ ਦਾ ਅਰਥ ਕਿਸੇ ਵਿਰਲੇ ਨੂੰ ਰੱਬ ਨੇ ਉਹ ਦਰ ਦਿਖਾ ਦਿੱਤਾ ਜਿਸ ਦਰ ਵਿੱਚੋਂ ਲੰਘ ਕੇ ਪਰਮਾਤਮਾ ਨੂੰ ਮਿਲੀਦਾ। ਸਾਡੀ ਪਹੁੰਚ ਸਿਰਫ ਗੁਰਦੁਆਰੇ ਤੱਕ ਹੈ, ਸਾਧੂ ਦੀ ਪਹੁੰਚ ਗੁਰੂ ਤੱਕ ਹੈ। ਸਾਡੀ ਪਹੁੰਚ ਸਿਰਫ ਗੁਰਦੁਆਰੇ ਦੀ ਇਮਾਰਤ ਤੱਕ ਹੈ, ਸਾਧੂ ਦੀ ਪਹੁੰਚ ਸਿੱਧੀ ਗੁਰੂ ਜਾਂ ਰੱਬ ਤੱਕ ਹੈ। ਇਸ ਲਈ ਉਹ ਕੰਮ ਕਰਾ ਸਕਦਾ ਹੈ। ਸਾਧ ਸੰਗਤ, ਜਿਹਦੀ ਜਿੱਥੋਂ ਤੱਕ ਪਹੁੰਚ ਹੋਵੇ ਉੱਥੋਂ ਤੱਕ ਉਹ ਕੰਮ ਕਰਵਾ ਦਿੰਦਾ।
ਕਿਸੇ ਬੰਦੇ ਨੂੰ ਇੱਥੋਂ ਪਿੰਡੋਂ ਬਾਹਰ ਮੁੱਲਾਂਪੁਰ ਵੀ ਨਹੀਂ ਕੋਈ ਬੰਦਾ ਜਾਣਦਾ। ਕੋਈ ਬੰਦੇ ਦੀ ਪਹੁੰਚ ਐਸੀ ਵੀ ਹੋ ਸਕਦੀ ਜਿਹੜਾ ਇੱਥੇ ਬਹਿ ਕੇ ਚੰਡੀਗੜ੍ਹ ਵੀ ਕੰਮ ਕਰਾ ਸਕਦਾ, ਦਿੱਲੀ ਵੀ ਕਰਵਾ ਸਕਦਾ। ਇਹ ਦੁਨਿਆਵੀ ਤੌਰ ਤੇ ਬਾਹਰੀ ਬੰਦੇ ਦੀ ਜਿੱਥੋਂ ਤੱਕ ਪਹੁੰਚ ਹੈ, ਉੱਥੋਂ ਤੱਕ ਸਿਫਾਰਿਸ਼ ਹੈ। ਐਦਾਂ ਰੱਬ ਦੇ ਜਪਣ ਵਾਲਿਆਂ ਦੀ ਪਹੁੰਚ ਰੱਬ ਤੱਕ ਹੁੰਦੀ ਹੈ। ਤਾਈਓ ਮਹਾਰਾਜ ਨੇ ਕਿਹਾ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਜੋ ਹਰ ਹਿਰਦੈ ਸਦਾ ਵਸਾਏ। ਉਹ ਕਿਹੋ ਜਿਹੇ ਨੇ? ਪੜੋ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜੋ ਹਰ ਹਿਰਦੈ ਸਦਾ ਵਸਾਏ, ਉਹਨਾਂ ਦਾ ਬ੍ਰਹਮਤ ਭਾਵ ਸ਼ਕਤੀ ਟਿਕ ਗਈ ਹੈ। ਹੁਣ ਉਹ ਜੋ ਜ਼ੁਬਾਨ ਤੋਂ ਕਹਿਣ, ਉਹ ਪੂਰਾ ਹੋਣ ਦੀ ਸੰਭਾਵਨਾ ਹੋ ਸਕਦਾ। ਔਰ ਜਿਹੜੀ ਗੱਲ ਦੁਨੀਆ ਵਿੱਚ ਇੰਪੋਸੀਬਲ ਹੋਵੇ, ਹੋ ਸਕਦਾ ਉਹਨਾਂ ਦੇ ਕਹਿਣ ਨਾਲ ਉਹ ਗੱਲ ਪੋਸੀਬਲ ਹੋ ਜਾਏ, ਸੰਭਵ ਹੋ ਜਾਏ। ਇਹ ਦੁਨੀਆ ਵਿੱਚ ਰੱਬ ਦੇ ਘਰ ਦੀ ਪੂਰੀ ਕਰਾਮਾਤ ਹੈ। ਔਰ ਸਾਧ ਸੰਗਤ, ਇਹ ਚੀਜ਼ ਤੁਸੀਂ ਧਿਆਨ ਵਿੱਚ ਰੱਖਿਓ, ਜਿਵੇਂ ਕਿਸੇ ਬੰਦੇ ਨੇ ਇੱਥੋਂ ਬਾਹਰੀ ਤੌਰ ਤੇ ਫੋਨ ਕਰਕੇ ਚੰਡੀਗੜ੍ਹ, ਦਿੱਲੀ ਕੰਮ ਕਰਵਾ ਸਕਦਾ ਹੈ, ਐਦਾਂ ਰੱਬ ਦਾ ਪਿਆਰਾ ਕਿਸੇ ਨੂੰ ਕਵੇ ਭਾਈ ਆਹ ਕੰਮ ਕਰ, ਉਹਦੇ ਕਰਨ ਨਾਲ ਉਹ ਕੰਮ ਹੋ ਸਕਦਾ ਹੈ। ਕਿਉਂ? ਜਦੋਂ ਉਹਨੇ ਸਿੱਧੀ ਗੱਲ ਕਰਕੇ ਕਿਹਾ ਵੀ ਆਹ ਇਹਨੂੰ ਕਹੋ ਆਹ ਕਾਗਜ਼ ਬਣਾ ਕੇ ਲੈ ਆਵੇ, ਮੈਨੂੰ ਨੌਕਰੀ ਲਵਾ ਦਿੰਦਾ। ਇਹ ਬਾਹਰੀ ਤੌਰ ਤੇ ਸਾਧੂ ਕਿਸੇ ਨੂੰ ਕਹਿ ਦਿੰਦਾ, ਭਾਈ ਤੂੰ ਆਹ ਪਾਠ ਕਰਨਾ ਸ਼ੁਰੂ ਕਰ, ਤੇਰਾ ਕੰਮ ਹੋ ਜਾਣਾ। ਉਹਨੇ ਗੁਰੂ ਦੀ ਬਾਣੀ ਨਾਲ ਜੋੜ ਦਿੱਤਾ ਔਰ ਸਾਧ ਸੰਗਤ, ਕੰਮ ਸਿੱਧਾ ਰੱਬ ਨੇ ਕਰਨਾ। ਇਹਨੂੰ ਪਾਤਸ਼ਾਹ ਕਹਿੰਦੇ, ਜੇ ਕੋਈ ਬਚਨ ਕਮਾਉਣ ਲੱਗ ਜਾਏ ਉਹ ਭਵਜਲੋਂ ਪਾਰ ਲੰਘ ਸਕਦਾ, ਪਰ ਬਚਨ ਇਕੱਲਾ ਇੱਥੋਂ ਤੱਕ ਨਾ ਹੋਵੇ, ਬੱਚਿਆਂ ਨੂੰ ਬਾਹਰ ਘੱਲਣਾ ਜੀ, ਜ਼ਮੀਨ ਮਿਲ ਜਾਏ, ਆ ਘਰ ਵਾਲਾ ਸ਼ਰਾਬ ਨਹੀਂ ਛੱਡਦਾ ਜੀ, ਇਹ ਦੁਨਿਆਵੀ ਗੱਲਾਂ ਨੇ। ਜੇ ਕੋਈ ਕੰਟੀਨਿਊ ਲਗਾਤਾਰ ਬਚਨ ਕਮਾਉਣ ਲੱਗ ਜਾਏ ਤਾਂ ਇਹ ਵੀ ਹੋ ਸਕਦਾ ਹੈ ਕਿ ਸਾਧੂ ਦੀ ਜਿੱਥੋਂ ਤੱਕ ਪਹੁੰਚ ਹੈ, ਉਹ ਤੁਹਾਡੀ ਪਹੁੰਚ ਉੱਥੋਂ ਤੱਕ ਕਰਵਾ ਦੇ।